ਹਾਂਜੀ ਦੋਸਤੋ, ਅੱਜ ਖੜੇ ਹਾਂ ਜੀ ਪਿੰਡ ਫਫੜੇ ਭਾਈ ਕੇ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਮਿੱਤਰੋ ਮਾਨਸਾ। ਬਾਈ ਜੀਵਨ ਸਿੰਘ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਚੰਗੀ ਮੱਝ, ਬਾਈ ਕਹਿੰਦਾ ਵੀ ਦੁੱਧ ਪਿਛਲੇ ਸੂਏ ਦਾ ਬਹੁਤ ਚੰਗਾ ਕੱਢਿਆ ਵਾ, ਤੇ ਇੱਕ ਗਾਂ ਮਿੱਤਰੋ ਸੂਣ ਵਾਲੀ, ਇਹ ਵੀ ਸੱਜਰਾ, ਤੇ ਇੱਕ ਨਾਰਮਲ ਦੁੱਧ ਵਾਲੀ ਮਿੱਤਰੋ ਸੱਜਰ ਮੱਝ ਹੈ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ, ਕੱਲਾ ਕੱਲਾ ਪਸ਼ੂ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਤੇ ਬਾਈ ਇਹ ਬਾਈ ਦੇ ਆ ਜਵਾਹਰ ਕੇ, ਫਫੜੇ ਭਾਈ ਕਾ ਪਿੰਡ ਆ ਤੇ ਜਵਾਹਰ ਕੇ ਬਾਈਆਂ ਦਾ ਜਿਹੜਾ ਪਿਛਲਾ ਪਿੰਡ ਹੈ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ ਪਹਿਲਾਂ, ਤੇ ਫਿਰ ਆਪਾਂ ਮਿੱਤਰੋ ਤੁਹਾਨੂੰ ਪਸ਼ੂ ਦਿਖਾਵਾਂਗੇ। ਹਾਂਜੀ ਬਾਈ ਜੀ, ਆਪਣਾ ਪਹਿਲਾਂ ਨਾਮ ਦੱਸੋ ਜੀ।
ਨਾਮ ਸੁਰਿੰਦਰ ਸਿੰਘ, ਪਿੰਡ ਫਫੜੇ ਭਾਈ ਕੇ, ਜ਼ਿਲ੍ਹਾ ਮਾਨਸਾ।
ਹਾਂਜੀ। ਠੀਕ ਹੈ। ਜ਼ਿਲ੍ਹਾ ਮਾਨਸਾ।
ਤੇ
ਇਹ ਮਾਨਸਾ ਤੋਂ ਕਿੰਨੇ ਕਿਲੋਮੀਟਰ ਹੋਊ?
ਮਾਨਸਾ ਤੋਂ ਆਪਾਂ ਨੂੰ ਦਸ ਕਿਲੋਮੀਟਰ ਦੂਰ ਹੈ ਜੀ।
ਤੇ ਭਿੱਖੀ ਤੋਂ?
ਭੀਖੀ ਤੋਂ ਸੱਤ ਕਿਲੋਮੀਟਰ ਦੂਰ ਹੈ।
ਸੱਤ ਕਿਲੋਮੀਟਰ। ਤੇ ਅੱਜ ਆਪਣੇ ਕੋਲ ਤਿੰਨ ਪਸ਼ੂ ਵਿਕਾਊ ਆ, ਹਨਾ?
ਹਾਂਜੀ ਹਾਂਜੀ
ਜਿਹੜੀ ਆਪਾਂ ਪਹਿਲੇ ਨੰਬਰ ਤੇ ਵੱਡੀ ਮੱਝ ਦਿਖਾ ਰਹੇ ਹਾਂ, ਵੱਡੇ ਵਜਨ ਵਾਲੀ, ਠੀਕ ਹੈ, ਇਹ ਸੂਆ ਕਿਹੜਾ ਜੀ ਇਹਦਾ?
ਹਾਂਜੀ। ਇਹ ਤੀਜਾ ਜੀ।
ਤੀਜਾ ਸੂਆ ਸੂਈ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ ਹਾਂਜੀ। ਇਹ ਸੂਈ ਨੂੰ ਜੀ ਅੱਜ ਚੌਥਾ ਦਿਨ ਹੈ ਜੀ।
ਚੌਥਾ ਦਿਨ।
ਹਾਂਜੀ।
ਮਗਰ ਬੱਚਾ ਕੱਟਾ ਕੱਟੀ?
ਕੱਟੀ ਹੈ ਜੀ।
ਮਗਰ ਕੱਟੀ ਆ, ਚੌਥਾ ਦਿਨ ਹੋ ਗਿਆ ਸੂਈ ਨੂੰ। ਇਸ ਵਕਤ ਬੌਲਾ ਕਿੰਨਾ ਕੁ ਹੋਊਗਾ?
ਬਾਰਾਂ ਲੀਟਰ ਹੈਗਾ ਜੀ।
ਤੇ ਇਹਨੇ ਸੱਜਰ ਪਿਛਲੇ ਸੂਏ ਦੂਜੇ ਕਿੰਨਾ ਕੱਢਿਆ ਵਾ ਦੁੱਧ ਸਹੀ?
ਇਹਨੇ ਸੋਲਾਂ ਸਤਾਰਾਂ ਲੀਟਰ ਦਿੱਤਾ ਜੀ, ਵਧੀਆ ਖੁੱਲਾ ਜੀ।
ਖੁੱਲਾ ਕੱਢੂ ਇਸ ਵਾਰ ਵੀ?
ਹਾਂਜੀ ਹਾਂਜੀ, ਮੌਜ ਨਾਲ ਵਧੂਗੀ, ਘਟਦੀ ਤਾਂ ਹੈ ਨਹੀਂ।
ਠੀਕ ਹੈ। ਸੋ ਸੋਲਾਂ ਸਤਾਰਾਂ ਬਾਈ ਕਹਿੰਦਾ ਵੀ ਦੁੱਧ ਲੀਟਰ ਕੱਢਿਆ ਵਾ, ਤੀਜੇ ਸੂਏ ਮਿੱਤਰੋ ਸੂਈ ਆ, ਚੰਗਾ ਵਜਣ ਹੈ, ਥਣ ਹਵਾਨਾ ਮਿੱਤਰੋ ਬਹੁਤ ਸੋਹਣਾ। ਹਜੇ ਸੂਈ ਨੂੰ ਚਾਰ ਚੌਥਾ ਦਿਨ ਆ ਬਾਈ ਕਹਿੰਦਾ, ਤੇ ਦਸ ਬਾਰਾਂ ਲੀਟਰ ਮਿੱਤਰੋ ਜਿਹੜਾ ਬੋਲਾ ਤਿਆਰ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫਿਰ ਆਪਾਂ ਰੇਟ ਦੀ ਵੀ ਜਾਣਕਾਰੀ ਲੈਂਦੇ ਹਾਂ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਥਣ ਲੇਵੇ ਦੀ ਪੂਰੀ ਸਾਫ਼। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਤਸੱਲੀ ਵੈਸੇ ਤੁਸੀਂ ਕਰ ਸਕਦੇ ਹੋ।
ਇਹ ਉਹਦੇ ਖੜੀ ਹੈ ਜੀ ਨਾਲ ਹੀ।
ਤੇ ਬਾਈ ਕਹਿੰਦਾ ਵੀ ਦੁੱਧ ਗਿਆਰਾਂ ਬਾਰਾਂ ਲੀਟਰ ਮਿੱਤਰੋ ਜਿਹੜਾ ਬੋਲਾ ਤਿਆਰ ਆ, ਤੇ ਸੋਲਾਂ ਸਤਾਰਾਂ ਲੀਟਰ ਜਿਹੜਾ ਇਹਨੇ ਪਿਛਲੇ ਸੂਏ ਦਾ ਦੁੱਧ ਕੱਢਿਆ ਵਾ। ਕੀ ਰੇਟ ਆ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਰੇਟ ਫਿਰ ਕੀ ਕਰਤਾ ਜੀ ਆਪਾਂ?
ਸਵਾ ਦੋ ਹੈ ਜੀ।
ਸਵਾ ਦੋ ਰੇਟ ਆ।
ਹਾਂਜੀ, ਮਾਨਤਨ ਕਰ ਦਿਆਂਗੇ ਜੀ।
ਠੀਕ ਹੈ, ਮਾਨਤਾਨ ਹੋ ਜੂ। ਤੇ ਇੱਕ ਬਾਈ ਕੋਲੇ ਆਹ ਤੀਜੇ ਸੂਏ ਹੋਰ ਮੱਝ ਖੜੀ ਆ, ਇਹ ਕਦੋਂ ਕਦੀ ਸੂਈ ਵੀ ਆ ਜੀ? ਵੀਹ ਕੁ ਦਿਨ। ਇਹਨੂੰ ਤੋਰੋ ਜੀ। ਤੀਜੇ ਸੂਏ ਮਿੱਤਰੋ ਇਹ ਸੂਈ ਵੀ ਆ, ਵੀਹ ਕੁ ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ। ਕੱਟਾ ਕੱਟੀ ਜੀ? ਕੱਟਾ ਜੀ। ਸੋ ਸਿੰਗ ਖੁੱਲਾ ਤੇ ਵਜਨ ਇਹਦਾ ਵੀ ਮਿੱਤਰੋ ਚੰਗਾ। ਤੁਰਦੀ ਦਿਖਾਉਣੇ ਆ, ਕਿੰਨਾ ਜਿਹੜਾ ਦੁੱਧ ਤਿਆਰ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ। ਤੋੜ ਦੋ, ਲੰਮੀ ਤੋੜ ਦੋ ਬਾਪ ਤਾਈਂ। ਥਣ ਲੇਵੇ ਦੀ ਪੂਰੀ ਸਾਫ ਫਿਕਸ ਹਵਾਨੇ ਦੀ ਹੈ।
ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਇਹਦਾ ਦੁੱਧ ਕਿੰਨਾ ਕੁ ਤਿਆਰ ਹੋਊਗਾ ਜੀ?
ਤੇਰਾਂ ਚੌਦਾਂ ਲੀਟਰ ਹੈਗਾ।
ਮੰਨ ਲਾ ਵੀ ਬਾਰਾਂ ਤੇਰਾਂ ਲੀਟਰ ਹੈਗਾ, ਦੋ ਟਾਈਮ ਅਗਲਾ ਤਸੱਲੀ ਕਰਨਾ ਚਾਹੁੰਦਾ ਹੋਵੇ।
ਹਾਂਜੀ, ਬਾਰਾਂ ਤੇਰਾਂ ਕਰ ਲਈ।
ਠੀਕ ਹੈ। ਤੇ ਫੋਨ ਨੰਬਰ ਤਾਂ ਜਿਹਦਾ ਰੇਟ
ਇੱਕ ਪੈਂਤੀ।
ਇੱਕ ਪੈਂਤੀ ਜੀ, ਇੱਕ ਲੱਖ ਪੈਂਤੀ ਹਜ਼ਾਰ ਮਿੱਤਰੋ ਰੇਟ ਆ। ਬਾਰਾਂ ਤੇਰਾਂ ਲੀਟਰ ਦੁੱਧ ਤਿਆਰ ਹੈ, ਦੋ ਟਾਈਮ ਆਪਦਾ ਚੋ ਕੇ ਵੀ ਤੁਸੀਂ ਤਸੱਲੀ ਕਰ ਸਕਦੇ ਹੋ। ਥਾਲੇ ਵੀ ਦੀ ਪੂਰੀ ਸਾਫ ਆ ਤੇ ਬੈੜ ਵੀ ਦਿਖਾ ਦਈਏ ਨਾ। ਇੱਕ ਸਿੰਗਾਂ ਵਾਲੀ ਗਾਂ ਮਿੱਤਰੋ, ਤੀਜਾ ਸੂਆ ਸੂਣਾ, ਦਸ ਬਾਰਾਂ ਦਿਨ ਹਜੇ ਸੂਣ ਦੇ ਵਿੱਚ ਬਾਕੀ ਨੇ, ਹਜੇ ਹਵਾਨਾ ਬਣਾਉਣਾ ਸਟਾਰਟ ਹੀ ਕੀਤਾ। ਤੋਰ ਦੋ ਜੀ ਇਹਨੂੰ ਵੀ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਪਿੰਡ ਫਫੜੇ ਭਾਈ ਕੇ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਹੈਗਾ ਜੀ ਮਾਨਸਾ। ਮੋੜ ਲਈ ਬਸ। ਥਾਂਲੇ ਵੀ ਦੀ ਪੂਰੀ ਸਾਫ, ਹਵਾਨਾ ਹਜੇ ਨੇ ਬਣਾਉਣਾ ਸਟਾਰਟ ਹੀ ਕੀਤਾ। ਥੋੜੇ ਥੋੜੇ ਮਿੱਤਰੋ ਸਿੰਗ ਨੇ, ਠੰਡੀ ਸੀਲ ਫੁੱਲ ਹੈ। ਹਾਂਜੀ, ਰੇਟ ਕੀ ਕਰਤਾ ਜਿਹਦਾ?
ਇਹ ਸੱਠ ਹਜ਼ਾਰ ਹੈ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਇੱਕ ਸੌ ਅਠਵੰਜਾ ਜੀ ਚੌਦਾਂ ਚਾਰ ਸੌ ਅਠਾਰਾਂ।
ਅਠਾਨਵੇਂ ਇੱਕ ਅਠਵੰਜਾ ਚੌਦਾਂ ਚਾਰ ਅਠਾਰਾਂ, ਅਠਾਨਵੇਂ ਇੱਕ ਅਠਵੰਜਾ ਚੌਦਾਂ ਚਾਰ ਅਠਾਰਾਂ ਬਾਈ ਦਾ ਫੋਨ ਨੰਬਰ ਹੈ।
ਹਾਂਜੀ, ਚੌਦਾਂ ਚਾਰ।
ਸੋ ਤਿੰਨੇ ਨਗਾਂ ਦੇ ਵਿੱਚੋਂ ਮਿੱਤਰੋ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਤਾਂ ਕਰ ਸਕਦੇ ਹੋ ਸੰਪਰਕ। ਫਿਰ ਆਪਾਂ ਤੁਹਾਨੂੰ ਵੱਡੇ ਵਜਨ ਵਾਲੀ, ਵੱਡੇ ਕੱਦ ਕਾਠ ਵਾਲੀ ਤੇ ਦੁੱਧ ਸੋਲਾਂ ਸਤਾਰਾਂ ਲੀਟਰ ਦੂਜੇ ਸੂਏ ਦਾ ਕੱਢਿਆ ਤੇ ਤੀਜੇ ਸੂਏ ਮਿੱਤਰੋ ਸੂਈ ਹੈ, ਗਿਆਰਾਂ ਬਾਰਾਂ ਲੀਟਰ ਮਿੱਤਰੋ ਬੋਲਾ ਤਿਆਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।